ਸਿੱਖਾਂ ਦੇ ਨਾਲ ਹੀ ਵਿਤਕਰਾ ਕਿਉਂ? ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ ਤੇ ਤੁਸੀਂ ਦੇਖ ਰਹੇ ਹੋ Punjabi Link Media. ਦੱਸ ਦਈਏ ਕਿ ਹਜੇ ਹਾਲ ਹੀ 'ਚ ਹੀ ਕੱਲ੍ਹ ਦੀ ਗੱਲ ਹੈ ਕਿ ਜਿਸ ਵਕਤ ਇੱਕ ਅੰਮ੍ਰਿਤਧਾਰੀ ਲੜਕੀ ਦੇ ਨਾਲ ਧੱਕਾ ਕੀਤਾ ਗਿਆ ਹੈ ਜੈਪੁਰ ਦੇ ਵਿੱਚ, ਉਸ ਦਾ ਸਿਵਲ ਜੱਜ ਦਾ ਪੇਪਰ ਸੀ, ਜਿਸ ਤੋਂ ਉਸ ਨੂੰ ਰੋਕਿਆ ਗਿਆ ਕਿਉਂਕਿ ਉਸ ਨੂੰ ਇਹ ਚੀਜ਼ ਕਹੀ ਜਾ ਰਹੀ ਸੀ ਕਿ ਤੂੰ ਤੇਰੇ ਕਕਾਰ ਹੈ ਜੋ ਉਹ ਉਤਾਰ ਕੇ ਜਾ। ਕਿ ਇਸ ਚੀਜ਼ ਤੇ ਤਮਾਮ ਸਵਾਲ ਖੜੇ ਹੁੰਦੇ ਨੇ। ਸਵਾਲ ਇਹ ਨੇ ਕਿ ਕੀ ਜੋ ਸਿੱਖਾਂ ਦੇ ਕਕਾਰ ਨੇ ਉਹਨਾਂ ਤੋਂ ਕਿਸੇ ਨੂੰ ਕੋਈ ਖਤਰਾ ਹੈ ਜਾਂ ਫਿਰ ਸਿਰਫ ਸਿੱਖਾਂ ਦੇ ਨਾਲ ਹੀ ਇਸ ਤਰ੍ਹਾਂ ਦੇ ਵਿਤਕਰੇ ਕੀਤੇ ਜਾਂਦੇ ਨੇ? ਜਿਸ ਤੋਂ ਬਾਅਦ ਕਿ ਸ਼੍ਰੀ ਤਖਤ ਸਾਹਿਬ ਦੇ ਗਿਆਨੀ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੰਜ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਇਸ ਨੀਤੀ ਦੇ ਉੱਪਰ ਕਾਫੀ ਰੋਸ ਪ੍ਰਗਟ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਸਿਰਫ ਸਿੱਖਾਂ ਦੇ ਨਾਲ ਹੀ ਇਹੋ ਜਿਹੇ ਵਿਤਕਰੇ ਕਿਉਂ ਹੁੰਦੇ ਨੇ? ਅਕਸਰ ਜਦੋਂ ਵੀ ਕੋਈ ਵੱਡੇ ਦਰਜੇ ਦਾ ਪੇਪਰ ਦੇਣ ਦੀ ਵਾਰੀ ਆਉਂਦੀ ਹੈ ਤੇ ਉਸ ਵਕਤ ਹਰ ਵਾਰ ਸਿੱਖਾਂ ਦੇ ਕਕਾਰਾਂ ਦੇ ਉੱਪਰ ਹੀ ਕਿਉਂ ਸਵਾਲ ਉਠਾਏ ਜਾਂਦੇ ਨੇ? ਇਹ ਤਮਾਮ ਸਵਾਲ ਨੇ ਜੋ ਇਹ ਬਣੇ ਹੋਏ ਨੇ, ਜਿਸ ਤੋਂ ਬਾਅਦ ਜੋ ਸਿੱਖ ਕਮਿਊਨਿਟੀ ਹੈ ਉਸ ਦੇ ਵੱਲੋਂ ਵੀ ਕਾਫੀ ਜ਼ਿਆਦਾ ਰੋਸ ਜਤਾਇਆ ਜਾ ਰਿਹਾ ਹੈ ਤੇ ਉਹ ਲੜਕੀ ਦੀ ਜੋ ਮਿਹਨਤ ਹੈ ਉਹ ਜ਼ਾਇਆ ਚਲੀ ਗਈ ਹੈ, ਜਿਸ ਤੋਂ ਬਾਅਦ ਸਿੱਖਾਂ ਦਾ ਇਹ ਕਹਿਣਾ ਹੈ ਕਿ ਇਸ ਚੀਜ਼ ਨੂੰ ਜ਼ਾਇਆ ਨਹੀਂ ਜਾਣ ਦਿੱਤਾ ਜਾਵੇਗਾ। ਕਾਫੀ ਸਾਰੇ ਲੋਕ ਨੇ ਜੋ ਇਸ ਚੀਜ਼ ਦੇ ਉੱਪਰ ਆਪਣੀਆਂ ਟਿੱਪਣੀਆਂ ਦੇ ਰਹੇ ਨੇ ਕਿ ਇਹ ਚੀਜ਼ ਗਲਤ ਹੋਈ ਹੈ। ਉੱਥੇ ਹੀ ਕਾਫੀ ਸਾਰੇ ਲੋਕ ਜਿਨ੍ਹਾਂ ਨੇ ਆਪਣੇ ਕਕਾਰ ਉਤਾਰ ਕੇ ਅੰਦਰ ਜਾਣਾ ਠੀਕ ਸਮਝਿਆ, ਪਰ ਉਸ ਲੜਕੀ ਨੇ ਆਪਣੇ ਕਕਾਰਾਂ ਨੂੰ ਉਤਾਰਨਾ ਠੀਕ ਨਹੀਂ ਸਮਝਿਆ, ਸਗੋਂ ਕਿ ਉਸਨੇ ਇਸ ਪੇਪਰ ਨੂੰ ਛੱਡ ਦੇਣਾ ਠੀਕ ਸਮਝਿਆ, ਜਿਸ ਤੋਂ ਬਾਅਦ ਉਸ ਦੀ ਕਾਫੀ ਚਰਚਾ ਹੋ ਰਹੀ ਹੈ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ Punjabi Link Media ਨਾਲ। ਧੰਨਵਾਦ।